ਬਾਈ ਸਟੋਰ ਕਰਨਾ ਖਾਲੀ, ਤੁਸੀਂ ਵੀ ਲੈ ਲਓ ਲਾਹਾ। ਆਹ ਸੀਟਾਂ 300-300 ਦੀਆਂ ਵਿਕਦੀਆਂ ਨੇ ਬਾਜ਼ਾਰ 'ਚ, ਕਿੰਨੇ ਦੀ?
ਇਹ 200 ਰੁਪਏ ਦੀ ਕਰਤੀ ਜੀ ਹੁਣ ਆਪਾਂ ਇਹ ਸ਼ੀਟ। ਹਾਂ, ਜਿੰਨਾ ਮਰਜ਼ੀ ਕਲਰ ਲੈ ਲਓ, ਇਸ ਦੇ ਵਿੱਚ ਇੰਨੇ ਕਲਰ ਪਏ ਹੈਗੇ ਆ, ਜਿੰਨਾ ਮਰਜ਼ੀ ਸਟਾਕ ਲੈ ਲਓ।
ਅੱਛਾ, 700 ਰੁਪਏ ਨੂੰ ਜੀ।
ਇਹ 700 ਰੁਪਏ ਦੀ ਜੀ, 12 ਇੰਚ ਬਾਏ 9.5 ਫੁੱਟ ਦਾ ਲੂਵਰ ਹੈ।
ਜਿਵੇਂ ਮਰਜ਼ੀ ਤੇ ਪਿੰਨ ਪੁੰਨ ਮਾਰੀ ਜਾਓ, ਖਰਾਬ ਨਹੀਂ ਹੁੰਦੀ।
ਜਿਵੇਂ ਮਰਜ਼ੀ ਜੀ, ਚਾਰਕੋਲ ਦਾ ਪਿਓਰ ਲੂਵਰ ਹੈ ਜੀ ਇਹ।
ਅੱਛਾ, ਆਹ ਆ ਗਿਆ ਸਟਿੱਕਰ ਹੈ ਜੀ।
ਸਟਿੱਕਰ ਆ ਗਿਆ ਜੀ, ਇਹ ਯੂਵੀ ਸਟਿੱਕਰ ਹੈ ਜੀ, ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਚੱਲ ਰਿਹਾ ਜੀ ਇਹ।
ਕਿੰਨੇ ਦਾ ਰੋਲ ਜੀ?
ਇਹ 500 ਰੁਪਏ ਦੇ ਦਾਂਗੇ ਜੀ ਆਪਾਂ।
500 ਰੁਪਏ ਦਾ ਰੋਲ ਤੁਹਾਡੇ ਘਰ ਨੂੰ ਆਇਆ ਲਾ ਦੂ, ਲੱਗਦੇ ਨਹੀਂ ਹੋਟਲਾਂ ਵਰਗਾ ਲੱਗਣਾ। ਆਹ ਪਏ ਨੇ ਡਿਜ਼ਾਈਨ ਦੇਖੋ, ਕਲਰ ਦੇਖੋ। ਜੇ ਕਿਸੇ ਨੇ ਇਹ ਆਨਲਾਈਨ ਮੰਗਾਉਣਾ ਹੋਵੇ ਸਮਾਨ ਭੇਜ ਦੋਗੇ ਜੀ? ਓਏ ਜਿਵੇਂ ਆਹ ਚੀਜ਼ਾਂ ਆ ਗਈਆਂ, ਆਹ ਚੀਜ਼ਾਂ ਆ ਗਈਆਂ ਜੀ।
ਭੇਜ ਦਾਂਗੇ ਜੀ, ਭੇਜ ਦਾਂਗੇ। ਸਾਰੇ ਇੰਨੀ ਵੈਰਾਈਟੀ ਪਈ ਹੈ ਜੀ, ਜਿੰਨਾ ਮਰਜ਼ੀ ਚੀਜ਼ ਲੈ ਜਾਓ, ਆਪਣੇ ਕੋਲ ਸਾਰੀ ਫੁੱਲ ਵੈਰਾਈਟੀ ਹੈ ਜੀ। ਜਿਵੇਂ ਆਹ ਲੂਵਰ ਹੈ ਜੀ, ਆਪਾਂ ਇਹ ਵੀ ਹੁਣ ਤੁਹਾਡੇ ਵਾਸਤੇ ਫਲੈਟ 300 ਰੁਪਏ ਦਾ ਦੇ ਦਿਆਂਗੇ।
ਅੱਛਾ ਜੀ, ਬਸ 300 ਦੀ ਜੀ।
ਹਾਂ,
ਇਹ ਤੋਂ ਬਾਅਦ ਆਹ ਕੀ ਚੀਜ਼ਾਂ ਆ ਗਈਆਂ ਜੀ ਫਿਰ?
ਇਹ ਯੂਵੀ ਸ਼ੀਟਾਂ ਆ ਗਈਆਂ ਜੀ, ਯੂਵੀ ਸ਼ੀਟਾਂ ਵੀ ਮਿਲ ਜਾਣਗੀਆਂ ਆਪਣੇ ਕੋਲ, ਫੁੱਲ ਵੈਰਾਈਟੀ ਇਹਦੇ ਵਿੱਚ ਵੀ ਹਾਜ਼ਰ ਹੈ ਜੀ।
ਜਿਹੜਾ ਮਰਜ਼ੀ ਡਿਜ਼ਾਈਨ ਕੋਈ ਪਸੰਦ ਕਰ ਲਿਓ, ਉਹ 'ਚ ਸਟਾਕ ਪਿਆ ਜੀ।
ਸਾਰਾ ਫੁੱਲ ਸਟਾਕ ਪਿਆ ਜੀ, ਜਿੰਨਾ ਮਰਜ਼ੀ ਲੈ ਜਾਓ ਜੀ।
ਇਹ ਕਲਰ ਕੁਲਰ ਤਾਂ ਨਹੀਂ ਖਰਾਬ ਹੁੰਦਾ ਇਹਨਾਂ ਦਾ ਜੀ?
ਨਾ ਨਾ ਜੀ, ਫੁੱਲ ਗਰੰਟੀ ਹੈ ਜੀ ਕਲਰ ਖਰਾਬ ਹੋਣ ਦੀ।
ਤੇ ਖੜੇ ਕਿੱਥੇ ਆ, ਲੋਕੇਸ਼ਨ ਦੱਸ ਦਿਓ ਜੀ।
ਆਪਣਾ ਬਠਿੰਡੇ ਹੈ ਜੀ, ਪੱਟੀ ਰੋਡ ਤੇ ਨੇੜੇ ਸਮਾਰਟ ਪੁਆਇੰਟ ਤੇ ਸਾਹਮਣੇ ਸਵਰਨ ਇੰਟੀਰੀਅਰ।
ਆਹ ਕੀ ਚੀਜ਼ਾਂ ਆ ਗਈਆਂ ਜੀ?
ਇਹ ਫਲਾਵਰ ਲੱਗਦੇ ਆ ਜੀ ਅੱਜ ਕੱਲ੍ਹ ਉਹਦੇ ਵਿੱਚ, ਕੋਰਨਰ ਦੇ ਵਿੱਚ ਮੋਲਡਿੰਗ ਦੇ ਡਿਜ਼ਾਈਨ ਬਣਦੇ ਆ, ਉਹਦੇ ਵਿੱਚ ਲੱਗਦੇ ਆ ਜੀ ਇਹ ਵੀ ਮਿਲ ਜਾ।
ਹਾਂ, ਬਹੁਤ ਚੀਜ਼ਾਂ ਤੁਹਾਡੇ ਘਰਾਂ ਨੂੰ ਸਜਾਉਣ ਵਾਲੇ ਬਾਬੂ ਜੀ ਤੋਂ ਮਿਲਣਗੀਆਂ। ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਦੇ ਕਮਰੇ ਤਿਆਰ ਕਰਨੇ ਆ, ਤਾਂ ਬਠਿੰਡੇ ਬਾਬੂ ਜੀ ਕੋਲ ਆ ਜਿਓ। ਹਾਂ,
ਛੇਤੀ ਕਰ ਲਿਓ ਸੰਪਰਕ ਤੇ ਸਟੋਰ ਖਾਲੀ ਹੋ ਜੂ ਬਾਅਦ ਚ ਕੀ ਆਉਂਦਾ ਹਟਾ, ਫਟਾਫਟ ਆਓ ਜਲਦੀ ਜਲਦੀ।
ਫਿਰ ਲਾਂਭਾ ਦਿਓਗੇ ਜਦੋਂ ਸਟੋਰ ਖਾਲੀ ਹੋ ਗਿਆ। ਖਾਲੀ ਕਰਨ ਤੋਂ ਪਹਿਲਾਂ ਪਹਿਲਾਂ ਆ ਜਾਓ।